ਘਰੇ ਜਾਣ ਦਾ ਇੰਨਾ ਕੁ ਚਾਅ ਹੁੰਦਾ, 30 ਤੋਂ ਥੱਲੇ ਤਾਂ ਹੋ ਹੀ ਨਹੀਂ ਰਿਹਾ। ਲਓ ਜੀ, ਕਿਣਮਿਣ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਤੇਜ਼ ਹੋ ਗਈ। ਪਿੰਡ ਪਥਰਾਲਾ ਜੀ, ਪਿੰਡ ਪਥਰਾਲੇ ਦਾ ਗੁਰਦੁਆਰਾ ਸਾਹਿਬ। ਮੰਡੀ ਡੱਬਵਾਲੀ 0 ਕਿਲੋਮੀਟਰ ਜੀ, ਹਰਿਆਣਾ ਮੇਂ ਆਪਕਾ ਸਵਾਗਤ ਹੈ। ਬਠਿੰਡੇ ਵਾਲੀ ਜਾਂਦੀ ਆ। ਇੱਥੋਂ ਸਰਸਾ 62 ਕਿਲੋਮੀਟਰ ਪੈ ਜਾਂਦਾ ਜੀ। ਸਤਿ ਸ੍ਰੀ ਅਕਾਲ।
ਰਿਹਾ ਵਧੀਆ ਟੂਰ?
ਹਾਂ, ਵਧੀਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੱਲਿਆਂ ਬੰਦਿਆਂ ਨੂੰ ਘਰ ਖਾਣ ਨੂੰ ਆ ਜੇ, ਕਮਲਾ ਜਿਹਾ ਜੀ ਲਾ ਕੇ ਬਹਿ ਗਿਆ।
5:30 ਚੱਲਿਆ ਸੀ ਤੇ
ਜਨਤਾ ਨੂੰ ਮੌਕਾ ਹੀ ਨਹੀਂ ਦਿੱਤਾ, ਪਹਿਲੇ ਆ ਵਜੇ।
ਘੰਟੇ ਚ ਆ ਗਿਆ।
ਹੈਂ? ਸਲਿਮ ਹੋ ਗਿਆ।
ਭੋਗ ਲਵਾਉਣ ਵਾਸਤੇ ਪ੍ਰਸ਼ਾਦਾ ਪਾਣੀ ਪਾ ਲਿਆ ਜੀ ਥਾਲ ਦੇ ਵਿੱਚ, ਹੁਣ ਲੈ ਕੇ ਆਨੇ ਅੰਦਰ ਹੈ।
ਕੇਤੀ ਛੁੱਟੀ ਨਾਲ।
ਬੱਲੇ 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 ਬੱਲੇ, ਆਇਓ ਆਇਓ, ਚਲੋ ਉੱਥੇ ਪਹੁੰਚ। ਚੰਗਾ ਬੇਬੇ ਫਿਰ। ਮੌਸਮ ਜ਼ਿਆਦਾ ਹੀ ਖਰਾਬ ਆਇਆ ਨਾ। 5 ਅਕਤੂਬਰ 20 ਅੱਸੂ ਦੇ ਦਿਨ ਅੱਜ ਐਤਵਾਰ ਦਾ ਹੋ ਗਿਆ ਜੀ ਤੇ ਇਹਨਾਂ ਸੋਹਣੇ ਫੁੱਲਾਂ ਨਾਲ ਸਵਾਗਤ ਕਰਦੇ ਆ ਤੁਹਾਡਾ ਨਾਨਕੇ ਪਿੰਡ ਤੋਂ ਜੀ ਵੀਡੀਓ ਦੇ ਵਿੱਚ। ਤੇ ਆਪਾਂ ਇੱਥੋਂ ਚੱਲ ਕੇ ਬਸ ਪਿੰਡ ਪਹੁੰਚ ਜਾਣਾ ਅੱਜ। ਤੇ ਮੌਸਮ ਜਿਹੜਾ ਹੈਗਾ ਖਾਸਾ ਖਰਾਬ, ਤਾਂ ਕਰਕੇ ਜਿਹੜਾ ਹੈਗਾ ਭਾਈ ਆਪਾਂ ਨੂੰ 5:30 ਹੋ ਗਏ ਤੁਰਦੇ ਕਰਦਿਆਂ। ਨਹੀਂ ਆਪਾਂ ਤੁਰ ਪੈਣਾ ਸੀਗਾ 4 ਵਜੇ, ਮੌਸਮ ਦੇ ਮੂੰਹ ਕੰਨੀ ਦੇਖੀ ਗਏ। ਚਲਾ ਲਈਏ ਤੈਨੂੰ ਵੀ ਅੱਜ। ਖੁੱਲ੍ਹ ਗਿਆ ਜੀ ਦਰਵਾਜ਼ਾ। ਠੀਕ ਹੈ ਭੈਣੇ ਫਿਰ।
ਠੀਕ ਹੈ।
Okay okay.
Okay.
Hello ਜੀ, ਬੋਲੋ ਵਾਹਿਗੁਰੂ। ਮਾੜਾ ਜਿਹਾ ਵੀ ਛੱਡ ਹੀ ਲੱਗੇ ਡੀਪਰ ਜੇ। ਓਕੇ ਦੀ ਰਿਪੋਰਟ ਆ। ਵਾਹਿਗੁਰੂ ਜੀ, ਬਾਬਾ ਭਲੀ ਕਰੇ। ਵਾਹਿਗੁਰੂ, ਮੂਹਰਲੀ ਲਾਈਟ ਵੀ ਛੱਡ ਲਈ। ਚੰਗਾ ਭੈਣੇ ਫਿਰ। ਬਸ ਕੁੱਤਾ ਕੱਤਾ ਹੀ ਨਾ ਟੱਕਰੇ, ਹੋਰ ਤਾਂ ਕੋਈ ਚੱਕਰ ਨਹੀਂ ਗਾ। ਵਾਹਿਗੁਰੂ। ਲਓ ਜੀ, ਲਾ ਲਈਏ ਹੁਣ ਆਪਾਂ ਪਾਠ ਜਪਜੀ ਸਾਹਿਬ ਦਾ, ਚੌਪਈ ਸਾਹਿਬ ਦਾ, ਤੇ ਚੱਲਦੇ ਆਂ, ਖਿੱਚਦੇ ਆਂ ਡੱਬਵਾਲੀ ਗਲੀ ਨੂੰ ਬਾਟਾਂ। ਤੇ ਵੀਡੀਓ ਨੂੰ ਦੇਖਣਾ ਸਾਰੇ ਮਾਈਆਂ ਭਾਈਆਂ, ਚਾਚੀਆਂ ਤਾਈਆਂ, ਬੱਚੇ ਬਜ਼ੁਰਗਾਂ ਦਾ ਸਵਾਗਤ ਕਰਦੇ ਆਂ ਭਾਈ ਵੀਡੀਓ ਦੇ ਉੱਤੇ। ਤੇ ਸਤਿ ਸ੍ਰੀ ਅਕਾਲ ਕਹਿੰਦੇ ਆਂ ਪਿੰਡ ਗੁਰੂਸਰ ਛੈਣੇ ਵਾਲੇ ਤੋਂ। ਤੇ ਗਾਲ ਗੱਪੇ ਤੋਂ ਰਹਿਤ ਸਾਫ਼ ਸੁਥਰੀ ਗੱਲਬਾਤ ਕਰਦੇ ਰਹਿੰਦੇ ਹਾਂ ਅਕਸਰ ਤੁਹਾਡੀ ਸਾਂਝੀ, ਜੋ ਤੁਹਾਡੀ ਤੁਸੀਂ ਘਰ ਪਰਿਵਾਰ ਦੇ ਵਿੱਚ ਬਹਿ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਬਸ ਆਪਾਂ ਹਨੇਰੇ ਹਨੇਰੇ 'ਚ ਜਿਹੜਾ ਹੈਗਾ ਗਾ ਕੋਸ਼ਿਸ਼ ਕਰਾਂਗੇ ਜਿੰਨੀ ਕੁ ਵਾਟ ਨਿਕਲੀ ਡੱਬਵਾਲੀ ਪਹੁੰਚਣ ਦੀ, ਤੇ ਜਾ ਕੇ ਸਿੱਧਾ ਗੁਰਦੁਆਰਾ ਸਾਹਿਬ 'ਚ ਹਾਜ਼ਰੀ ਲਾਉਣ ਹੈ ਜੀ।
ਘਰੇ ਜਾਣ ਦਾ ਇੰਨਾ ਕੁ ਚਾਅ ਹੁੰਦਾ, 30 ਤੋਂ ਥੱਲੇ ਤਾਂ ਹੋ ਹੀ ਨਹੀਂ ਰਿਹਾ। ਜੇ ਇਸੇ ਸਪੀਡ ਤੇ ਗਏ ਤਾਂ ਜਿਹੜਾ ਹੈਗਾ ਅੱਧੇ ਘੰਟੇ ਦੇ ਵਿੱਚ ਲਗਭਗ ਆਪਾਂ ਪਹੁੰਚ ਜਾਣਾ ਹੈ ਬਾਈ। ਪਰ ਹੋ ਸਕਦਾ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਈ ਜਾਗੀ ਆਪਾਂ। ਲਓ ਜੀ, ਕਿਣਮਿਣ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਤੇਜ਼ ਹੋ ਗਈ। ਆ ਤਾਂ ਕਾਫੀ ਪਿੱਛੇ ਦੀ ਰਹੀ ਸੀ, ਪਰ ਹੁਣ ਇੱਕਦਮ ਹੀ ਲੈ ਪਈ। ਇੱਥੇ ਕਿ ਦੇਖਦੇ ਆ, ਰੋਕਣਾ ਹੀ ਪੈਣਾਗਾ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਜਿੰਨੀ ਤੇਜ਼ ਹੈਗੀ, ਕਿਉਂਕਿ ਆਪਾਂ ਕੁਝ ਵੀ ਕਵਰ ਨਹੀਂ ਕੀਤਾ। ਵਾਹਿਗੁਰੂ। ਪਿੰਡ ਪਥਰਾਲਾ ਜੀ, ਪਿੰਡ ਪਥਰਾਲੇ ਦਾ ਗੁਰਦੁਆਰਾ ਸਾਹਿਬ ਇਹ ਚੱਲ ਰਿਹਾ ਜੀ। ਸਵੇਰ ਦੇ ਬਾਣੀ। ਮੰਡੀ ਡੱਬਵਾਲੀ 0 ਕਿਲੋਮੀਟਰ ਜੀ, ਹਰਿਆਣਾ ਮੇਂ ਆਪਕਾ ਸਵਾਗਤ ਹੈ। ਲਓ ਜੀ, ਪਹੁੰਚ ਗਏ ਆਪਾਂ ਮੰਡੀ ਡੱਬਵਾਲੀ ਆਪਣੇ।
ਮਹਿਰਮਾ ਵੇ ਮਹਿਰਮਾ ਡੋਰੀ ਤੇਰੇ ਹੱਥ ਵੇ।
ਤੇ ਇੱਥੋਂ ਐਂਟਰ ਹੋ ਗਏ ਜੀ ਹਰਿਆਣੇ ਦੇ ਵਿੱਚ। PRTC ਬੱਸਾਂ ਆਪਣੇ ਹਰਿਆਣੇ ਵਾਲੇ ਬੱਸ ਅੱਡੇ ਤੱਕ ਵੀ ਚੱਲਦੀਆਂ, ਬਠਿੰਡੇ ਵਾਲੀ ਜਾਂਦੀ ਆ। ਨਗਰ ਪਰਿਸ਼ਦ ਮੰਡੀ ਡੱਬਵਾਲੀ। ਇੱਥੋਂ ਸਰਸਾ 62 ਕਿਲੋਮੀਟਰ ਪੈ ਜਾਂਦਾ ਜੀ ਖੱਬੇ ਹੱਥ ਤੇ। ਆਪਾਂ ਜਿਹੜੀ ਰੋਡ ਤੇ ਜਾਣਾ ਹੁਣ, ਪਿੰਡ ਡੱਬਵਾਲੀ ਆਪਣਾ ਇੱਧਰਲੀ ਰੋਡ ਤੇ ਆ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਪਿੰਡ ਜੀ। ਠੀਕ ਹੈ ਜੀ, ਆਪਣੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਹਾਂ ਵਧੀਆ, ਹੋਰ ਸੁਣਾਓ? ਹੈਂ, ਕਿਹੜੇ ਕੋਟ? ਉਹ ਇੱਥੇ ਤਾਂ ਨਹੀਂ ਆਈਆਂ ਨਾ ਕਣੀਆਂ ਹੀ ਆ।
ਹੈਗੀ ਜੀ, ਮਾੜੀ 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 ਮਾੜੀ।
ਹਾਂ, ਰਾਜ ਦਾ ਸੀਗੀਆਂ। ਚੱਲ ਗਏ। ਇਹ ਜੀ ਆਪਣੇ ਪਿੰਡ ਦਾ ਗੁਰੂ ਘਰ ਤੇ ਇਹ ਆਪਣੇ ਭਾਈ ਕਾਰਜਸ਼ੈਲੀ ਚੱਲ ਰਹੀ ਹੈ ਇਹਦੀ। ਹੈਂ, ਜੋੜੇ ਵਾਹ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ? ਵਧੀਆ ਵਧੀਆ।
ਸੰਭਾਲਦਾ ਦਾਨ ਖਾਲਸਾ ਗੁਣ ਬਖਸ਼ੋ ਤੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਧਾਨਾਂ ਦੇ ਤਾਣ ਸਤਿਗੁਰੂ, ਨੇਕਾਂ ਦੀ ਉਹ ਸੱਚੇ ਪਿਤਾ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਕੀ ਹਜ਼ੂਰ ਅਰਦਾਸ ਬੇਨਤੀ ਜੋਤੀ ਫਰਿਆਦ ਪਾਤਸ਼ਾਹ ਆਪ ਜੀ ਕੇ ਦਰ ਘਰ ਦੇ ਸੇਵਾਦਾਰ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਸਾਨੂੰ ਮਜ਼ਦੂਰ ਸਿੰਘ ਸਮਸਤ ਪਰਿਵਾਰ ਵੱਲੋਂ ਪਾਤਸ਼ਾਹ ਭਾਈ ਲਖਵਿੰਦਰ ਸਿੰਘ ਵੱਲੋਂ ਪਾਤਸ਼ਾਹ ਜੀ ਤੋਂ ਸਮਾਂ ਪਹਿਲਾ ਪਾਤਸ਼ਾਹ ਆਪ ਜੀ ਦੇ ਪਾਵਨ ਪਵਿੱਤਰ ਅਸਥਾਨਾਂ ਤੋਂ ਪਾਤਸ਼ਾਹ ਜੀਓ ਅਰਦਾਸਾਂ ਬੇਨਤੀਆਂ ਕਰਵਾ ਕਰਕੇ ਪਾਤਸ਼ਾਹ ਜੀ ਉਹ ਲੇਹ ਲਦਾਖ ਦੇ ਪਾਸੇ ਪਾਤਸ਼ਾਹ ਜੀ ਯਾਤਰਾ ਕੀਤੀ। ਪਾਤਸ਼ਾਹ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ। ਆਪ ਜੀ ਦੀ ਰਹਿਮਤ ਕਿਰਪਾ ਸਦਕਾ ਪਾਤਸ਼ਾਹ ਜੀ ਯਾਤਰਾ ਸੰਪੂਰਨ ਹੋਈ। ਪਾਤਸ਼ਾਹ ਜੀ ਆਪਣੇ ਘਰ ਪਰਤੇ ਨੇ। ਆਪ ਜੀ ਦੀ ਰਹਿਮਤ ਕਿਰਪਾ ਸਦਕਾ ਪਾਤਸ਼ਾਹ ਸ਼ੁਕਰਾਨੇ ਵਜੋਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇਗ ਆਪ ਜੀ ਕੇ ਦਰ ਪਰ ਸਜਾਈ। ਆਪ ਦਰ ਤੇ ਪ੍ਰਵਾਨ ਕਰੋ, ਭੋਗ ਲਾਵੋ। ਲੱਗਿਆ ਹੋਇਆ ਭੋਗ ਰਸਨਾ ਲਾਇਕ ਹੋਵੇ, ਜੋ ਜੀ ਛਕੇ ਆਪ ਜੀ ਕਾ ਨਾਮ ਵਾਹਿਗੁਰੂ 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 ਜਪੇ। ਜਿਸ ਭਾਵਨਾ ਨੂੰ ਲੈ ਕਰਕੇ ਪਾਤਸ਼ਾਹ ਭਾਈ ਲਖਵਿੰਦਰ ਸਿੰਘ ਵੱਲੋਂ ਯਾਤਰਾ ਕੀਤੀ ਗਈ, ਸੋ ਭਾਵਨਾਵਾਂ ਸੰਪੂਰਨ ਕਰਿਓ। ਮਿਹਰ ਭਰਿਆ ਸਿਰ ਤੇ ਹੱਥ ਰੱਖਿਓ, ਚੜ੍ਹਦੀ ਕਲਾ ਬਖਸ਼ਿਸ਼ ਕਰਿਓ ਪਾਤਸ਼ਾਹ। ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਿਓ। ਘਰ ਦੇ ਵਿੱਚ ਸੁਖ ਸ਼ਾਂਤੀ ਏਕਤਾ ਸਰਬੱਤ ਭਾਈਚਾਰਾ ਸਾਂਝ ਰੱਖਿਓ ਪਾਤਸ਼ਾਹ ਜੀ। ਚੜ੍ਹਦੀਆਂ ਕਲਾ ਬਖਸ਼ਿਸ਼ ਕਰਿਓ ਜੀ। ਬੱਚੇ ਨੂੰ ਤੰਦਰੁਸਤੀ ਬਖਸ਼ਿਸ਼ ਕਰਿਓ ਪਾਤਸ਼ਾਹ ਜੀ। ਜਿਸ ਭਾਵਨਾ ਨੂੰ ਲੈ ਕੇ, ਜਿਸ ਲਗਨ ਨੂੰ ਲੈ ਕਰਕੇ ਪਾਤਸ਼ਾਹ ਯਾਤਰਾ ਸ਼ੁਰੂ ਕੀਤੀ ਹੈ, ਸੋ ਪਾਤਸ਼ਾਹ ਭਾਵਨਾਵਾਂ ਸੰਪੂਰਨ ਕਰਨੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਪਾਤਸ਼ਾਹ ਜੀ। ਇਸ ਵਕਤ ਹੁਕਮਨਾਮੇ ਬਖਸ਼ੋ, ਹੁਕਮ ਤੇ ਚੱਲਣ ਦੀ ਪ੍ਰੇਰਣਾ ਬਖਸ਼ੋ ਪਾਤਸ਼ਾਹ। ਜੋ ਆਪ ਜੀ ਕੇ ਦਰ ਤੇ ਆਵੇ ਰਾਜੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ ਜੀ। ਸੁਖ ਹੋਵੇ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ। ਆਗਿਆ ਭਈ ਅਕਾਲ ਕੀ ਤਵੈ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਵੋ ਹੈ ਕੋ ਸ਼ਬਦ ਮੈਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ, ਵਾਰ ਹੋਏ ਸਭ ਮਿਲੇਂਗੇ ਵਜੇ ਸ਼ਰਨ ਜੋ।
ਤਵੈ ਚਲਾਇਓ ਪੰਥ, ਗੁਰੂ ਮਾਨਿਓ ਗ੍ਰੰਥ, ਗੁਰਾਂ ਕੀ ਦੇ ਖੋਜ ਸ਼ਬਦ ਮੈਂ ਦੇ, ਆਕੀ ਰਹੇ ਨ ਕੋਇ, ਬਚੇ ਸ਼ਰਨ ਜੋ ਹੋਏ,
ਵਾਹਿਗੁਰੂ ਨਾਮ ਜਹਾਜ ਹੈ ਚੜੇ ਉਤਰੇ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨ, ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰ ਉਤਾਰਨ।
ਚੜੇ ਸੋ ਉਤਰੇ ਪਾਰ, ਉਤਾਰਨ ਹਾਰ, ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸ੍ਰੀ ਵਾਹਿਗੁਰੂ ਸਾਹਿਬ ਜੀ। ਹੰਸਾਂ ਵੇਖ ਤਰੰਦਿਆਂ ਪੱਕਾ ਪੀਆ ਚਾਉ, ਡੁੱਬ ਮੋਏ ਬਕ ਬਕੜੇ ਸਿਰ ਤਲ ਉਪਰ ਪਾਉ। ਪੌੜੀ। ਤੂੰ ਆਪੇ ਹੀ ਆਪ ਆਪ ਹੈ ਆਪ ਕਾਰਨ ਕੀਆ, ਤੂੰ ਆਪੇ ਆਪ ਨਿਰੰਕਾਰ ਹੈ ਕੋ ਅਵਰ ਨ ਬੀਆ। ਤੂੰ ਕਰਨ ਕਾਰਨ ਸਮਰੱਥ ਹੈ ਤੂੰ ਕਰੈ ਸੋ ਥੀਆ, ਤੂੰ ਅੰਨ ਮੰਗਿਆ ਦਾਨ ਦੇਵਨਾ ਸਭਨਾ ਜੀਆਂ। ਸਭ ਆਖੋ ਸਤਿਗੁਰ ਵਾਹੋ ਵਾਹੋ, ਜਿਨ ਦਾਨ ਹਰ ਨਾਮ ਮੁਖ ਦੀਆ। ਸਭ ਆਖੋ ਵਾਹ ਵਾਹ ਜਿਨ ਦਾਨ ਹਰ ਨਾਮ ਮੁਖ ਦੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਜੀ ਕਾ ਖਾਸ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਨੂੰ ਪਤਾ ਹੈ, ਭਾਈ ਲਖਵਿੰਦਰ ਸਿੰਘ ਸਨ ਬਲਜੀਤ ਸਿੰਘ, ਭਾਈ ਲਖਵਿੰਦਰ ਸਿੰਘ ਕੁਝ ਸਮਾਂ ਪਹਿਲਾਂ ਜੋ ਯਾਤਰਾ ਤੇ ਗੁਰਦੁਆਰਾ ਸਾਹਿਬ ਦੀ ਯਾਤਰਾਵਾਂ ਤੇ ਗਏ ਸਨ। ਅੱਜ ਸਤਿਗੁਰਾਂ ਦੀ ਕਿਰਪਾ ਰਹਿਮਤ ਸਦਕਾ ਬੜੀ ਚੜ੍ਹਦੀ ਕਲਾ ਦੇ ਨਾਲ ਯਾਤਰਾ ਸੰਪੂਰਨ ਹੋਈ ਹੈ। ਗੁਰੂ ਸਾਹਿਬ ਕਿਰਪਾ ਕਰਨ ਭਾਈ ਜਿਸ ਭਾਵਨਾ ਨੂੰ ਲੈ ਕਰਕੇ ਭਾਈ ਲਖਵਿੰਦਰ ਸਿੰਘ ਵੱਲੋਂ ਯਾਤਰਾ ਕੀਤੀ ਗਈ, ਸੋ ਭਾਵਨਾ ਸਤਿਗੁਰੂ ਸੰਪੂਰਨ ਕਰਨ, ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਸੋ ਹੁਣ ਆਪਾਂ ਭਾਈ ਲਖਵਿੰਦਰ ਸਿੰਘ ਜੀ ਦਾ ਜੋ ਸਨਮਾਨ ਕਰਨਾ ਹੈ ਸਰਪਾਉ ਦੇ ਕਰਕੇ। ਸੋ ਆਪ ਸਭਾ ਸੰਗਤਾਂ ਨੇ ਸਹਿਯੋਗ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਇਹਨਾਂ ਦਾ ਸਨਮਾਨ ਕਰੀਏ, ਕਿਉਂਕਿ ਆਪਣੇ ਨਗਰ ਦੇ ਵਿੱਚੋਂ ਭਾਈ ਲਖਵਿੰਦਰ ਸਿੰਘ ਜੀ ਪਹਿਲੇ ਨੇ ਜੋ ਸਾਈਕਲ ਤੇ ਯਾਤਰਾ ਕਰਕੇ ਵੱਡੇ ਵੱਡੇ ਸਥਾਨਾਂ ਤੇ ਜਾ ਕੇ ਵਾਪਸ ਆਏ ਨੇ। ਗੁਰੂ ਸਾਹਿਬ ਦੀ ਕਿਰਪਾ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਵੀ, ਹੋ ਠੀਕ ਆ?
ਠੀਕ ਹੈ। ਠੀਕ ਹੈ।
ਵਧੀਆ ਜੀ, ਆਪਣਾ ਵਧੀਆ ਜੀ, ਠੀਕ ਹੈ ਜੀ।
ਵਧੀਆ ਆ ਗਿਆ। ਠੀਕ ਹੈ।
ਅੱਜ ਕਿਵੇਂ ਲੇਟ ਹੋ ਗਿਆ?
ਉਹ ਬਸ ਐਤਵਾਰ ਦਾ ਕਰਕੇ।
ਛੁੱਟੀ ਹੈ ਤੇ ਘਰੇ ਹੀ ਆ?
ਹੈਂ?
ਘਰੇ ਹੀ ਹੋਣੇ ਅੱਜ ਤਾਂ ਕਿ ਜਾਣਾ?
ਨਾ ਨਾ, ਘਰੇ। ਹੋਰ ਠੀਕ।
ਟੇਕ ਕੇ ਗੁਰਦੁਆਰਾ ਸਾਹਿਬ ਮੱਥਾ ਜੀ, ਹੁਣ ਚੱਲੇ ਆ ਘਰ ਨੂੰ ਤੇ ਆਹ ਆਪਣੇ ਭਾਈ ਘਰ ਵਾਲੀ ਗਲੀ ਆ ਜੀ। ਵਾਹਿਗੁਰੂ ਸੱਚੇ ਪਾਤਸ਼ਾਹ।
ਆ ਜਾਂਦੇ ਭਾਈ ਬਾਪੂ ਹੁਣੀ ਸਕੂਟਰੀ ਤੇ, ਓਵਰਟੇਕ ਕਰਕੇ ਯਾਰ ਆਪਾਂ ਨੂੰ ਹੈ। ਹਾਂ ਬੱਬੀ, ਹਾਂ ਹਾਂ, ਵਧੀਆ ਵਧੀਆ। ਇਹ ਆ ਗਿਆ ਭਾਈ ਆਪਣਾ ਘਰ ਤੇ ਪਿੰਡ ਦੇ ਵਿੱਚ ਗਲੀ ਨੰਬਰ ਲਾਤੇ, ਗਲੀ ਨੰਬਰ 22। ਵਧੀਆ ਸਾਰੀ ਕਰਤੀ। ਕਿਵੇਂ, ਕੀ ਕਹਿੰਦੇ ਸੀ? ਅੱਛਾ, ਕਹਿੰਦੇ ਤੇਲ ਢਲਾਈ ਦੀ ਰਸਮ ਵੀ ਕਰਨੀ।
ਪਰਮਾਤਮਾ ਮੇਰੇ ਪੁੱਤ ਦੀ ਵੱਡੀ ਉਮਰ, ਯਾਤਰਾ ਕਰਕੇ ਆਇਆ ਮੇਰਾ ਬੇਟਾ। ਵਾਹ, ਸੁੱਖ ਰੱਖੇ ਅਰੇ ਸ਼ਕਤੀ ਵਾਲਾ ਸੁੱਖ ਰੱਖੇ।
ਲਓ ਜੀ, ਢਲ ਗਿਆ ਤੇ ਪੈਸੇ ਪੂਸੇ ਵੀ ਦਿੰਦੇ ਹੁੰਦੇ ਜੀ?
ਤੇ ਹੋਰ ਤੂੰ ਮੈਨੂੰ ਕੁਝ ਦਿੱਤਾ ਹੀ ਨਹੀਂ।
ਪੈਸੇ ਪੂਸੇ ਦਿੰਦੇ ਹੁੰਦੇ ਆ? ਮੈਂ ਕਿਹਾ ਲੈਂਦੇ ਨਹੀਂ ਹੁੰਦੇ ਸੀ ਫਿਰ ਆਏ ਆ। ਹੈਂ।
ਕੱਲਿਆਂ ਬੰਦਿਆਂ ਨੂੰ ਘਰ ਖਾਣ ਨੂੰ ਆ ਜੇ ਕਮਲਾ ਜਿਹਾ ਜੀ ਲਾ ਕੇ ਬਹਿ ਗਿਆ ਤੇਰਾ।
ਫਿਕਰ ਵੀ ਏਰੀਆ ਥੋੜਾ ਖਤਰਨਾਕ।
ਹੋਰ ਐ ਫਿਕਰ ਸੀਗਾ।
ਵਧੀਆ ਬਾਲਟੀਆਂ ਖਿੱਚੀ ਗਿਆ ਫਿਰ ਤਾਂ। ਸਤਿ ਸ੍ਰੀ ਅਕਾਲ ਜੀ ਬਰਾੜ ਸਾਹਿਬ ਜੀ।
ਕੀ ਹਾਲ ਹੈ ਜੀ? ਬਹੁਤ ਵਧੀਆ।
ਹੋਰ ਜੀ, ਫੋਨ ਤੇ ਗੁਰੂ ਬਿਜੀ ਬਾਹਲਾ ਚੱਲ ਰਿਹਾ ਮੇਰੇ ਹਿਸਾਬ ਨਾਲ।
ਚੱਲ ਮੈਂ ਇੱਕ ਮਿੰਟ ਕਰਦਾ। ਹਾਂਜੀ, ਕਰ ਗਏ ਬੈਕ।
ਹੋਰ ਜੀ, ਬੈਕ ਟੂ ਹੋਮ ਹੋ ਗਿਆ।
ਮੈਂ ਤਾਂ ਕਿਤੇ ਤੜਕੇ ਸੁਨੇਹਾ ਜੇ ਪਾਈ ਜਾਂਦਾ ਸੀਗਾ।
ਹਾਂ, ਤੜਕੇ ਸੁਨੇਹਾ ਚੱਲਿਆ ਸੀ ਮੈਂ, ਆਪਾਂ 5:30 ਵਜੇ ਚੱਲਿਆ ਸੀਗਾ।
ਮੈਂ ਤਾਂ ਕਿਤੇ ਆਏਗਾ, ਮੈਂ ਤਾਂ ਕਿਤੇ ਆਏਗਾ 10 11 ਵਜੇ।
ਨਾ ਨਾ, ਤੜਕੇ 5:30 ਚੱਲਿਆ ਸੀ ਤੇ 6:30 ਆ ਗਿਆ,
ਹੈਂ? 6:45। ਤੂੰ ਤਾਂ ਜਨਤਾ ਨੂੰ ਮੌਕਾ ਹੀ ਨਹੀਂ ਦਿੱਤਾ, ਪਹਿਲੇ ਆ ਵਜੇ।
ਘੰਟੇ 'ਚ ਆ ਗਿਆ।
ਹੈਂ, ਸਲਿਮ ਹੋ ਗਿਆ ਤੂੰ।
ਸਲਿਮ ਹੋਣਾ, ਇਹ ਤਾਂ ਹੋਣਾ, ਘਟਾਉਣਾ ਯਾਰ ਆ ਯਾਰ।
ਨਹੀਂ ਨਹੀਂ, ਹੋਈ ਹੋਊਗਾ।
ਹੋਰ ਸੈੱਟ ਹੈ ਘਰ ਪਰਿਵਾਰ ਰਾਜੀ ਖੁਸ਼ੀ, ਨਰਮਾ ਨੁਰਮਾ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਦੱਸ, ਲੱਗੇ ਪਏ ਆ।
ਅੱਛਾ, ਜਾਂਦੇ ਹੋ, ਠੀਕ ਹੈ।
ਹੂੰ।
ਇਹ ਸਾਡੇ ਪਿੰਡ ਦੀ ਸੱਥ,
ਘੇਰਾ ਤੋਂ ਕਿਹੜਾ ਪੇਟੀਆਂ ਤਾਂ ਨਹੀਂ ਪੈਂਦੇ ਉਹ ਦਾਗੀ।
ਇਹ ਸਾਡੇ ਪਿੰਡ ਦਾ ਅੰਦਰਲਾ ਗੁਰਦੁਆਰਾ ਸਾਹਿਬ ਤੇ ਇਹ ਭਾਈ ਸੱਥ। ਹਾਂ, ਦੋ ਇਹੋ ਜਿਹੀਆਂ ਸੱਥਾਂ ਆਈਆਂ, ਦੋ ਹੀ ਆ ਨਾ, ਤਿੰਨ ਸੱਥਾਂ ਇਹੋ ਜਿਹੀਆਂ ਤੇ ਤਿੰਨ ਹੀ ਗੁਰਦੁਆਰਾ ਸਾਹਿਬ ਨੇ, ਚਾਰ ਹੀ ਆ ਸਣੇ ਚਸ਼ਮੇ ਵਾਲਾ ਰਲਾ ਕੇ। ਤੇ ਆਪਾਂ ਅਖੰਡ ਪਾਠ ਆ, ਇਹਨਾਂ ਦੇ ਪਾਠ ਦਾ ਭੋਗ ਆ ਭਾਈ, ਇਹਨਾਂ ਦੁੱਧ ਫੜਾਉਣਾ ਆ। ਭੋਗ ਲਵਾਉਣ ਵਾਸਤੇ ਪ੍ਰਸ਼ਾਦਾ ਪਾਣੀ ਪਾਲਾ ਜੀ ਥਾਲ ਦੇ ਵਿੱਚ, ਹੁਣ ਲੈ ਕੇ ਆਨੇ ਅੰਦਰ ਹੈ। ਮੈਂ ਕਵਰ ਕਰ ਦੇ ਉਹਨੂੰ ਚੰਗੀ ਤਰ੍ਹਾਂ। ਇੱਧਰ ਆਪਣੇ ਵੀਰ ਕੁਲਵਿੰਦਰ ਜੀ, ਗਲਾਸ ਨਾ ਹੋ ਜੇ।
ਬਸ।
ਬਸ।
ਮਾਰੀ।
ਕੇਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮਸਕਤ।
ਲਓ ਜੀ ਦੂਜਾ ਗੱਟਾ।
ਉਹ ਬੱਲੇ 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 ਬੱਲੇ, ਆਇਓ ਆਇਓ, ਚਲੋ ਉੱਥੇ ਪਾਉਣ। ਉੱਥੇ ਪਤਾ ਨਹੀਂ ਭਾਂਡਾ ਹੋਣਾ। ਤੇ ਇਹ ਭਾਈ ਆਪਣੇ ਖੇਤ ਦੇ ਕੁੱਤੇ ਕਤੂਰੇ, ਇੱਥੇ ਕੁੱਤੀ ਸੂਈ ਸੀ ਤੇ ਇਹਨਾਂ ਵਾਸਤੇ ਜਿਹੜਾ ਹੈਗਾ ਲੱਸੀ ਤੇ ਖਾਣਾ ਦਾਣਾ ਲਿਆਂਦਾ ਹੈਗਾ, ਉਹ ਆਪਾਂ ਇਹਨਾਂ ਨੂੰ ਪਾ ਦਈਏ। ਤੇ ਝੋਨਾ ਸੁੱਖ ਨਾਲ ਵਧੀਆ ਖੜਾ ਗਾ। ਤੇ ਉਧਰਲੇ ਪਾਸੇ ਜਿਹੜਾ ਸੀਗਾ ਆਪਾਂ ਕੋਠਾ ਜਿਹੜਾ ਪਾਇਆ ਸੀ ਭਾਈ ਠੇਕੇ ਵਾਲੇ ਵਾਹਣ ਦੇ ਵਿੱਚ, ਤੇ ਉਹਦਾ ਜਿਹੜਾ ਸਮਾਨ ਸੱਲਾ ਬਚਿਆ ਸੀਗਾ ਉਹ ਟਰਾਲੀ ਦੇ ਵਿੱਚ ਸਾਰਾ ਲੱਦ ਲੁੱਦ ਕੇ ਹਟੇ ਆਂਗੇ। ਤੇ ਪਹਿਲਾਂ ਉਦੋਂ ਪਹਿਲਾਂ ਭੋਗ ਤੇ ਜਾ ਕੇ ਆਏ ਸੀ। ਤੇ ਇੱਕ ਹੋਰ ਆਪਾਂ ਨੂੰ ਭਾਈ ਡਿਊਟੀ ਲੱਗ ਗਈ, ਬਾਬਾ ਜੀ ਹੁਣੇ ਸਪੈਸ਼ਲ ਉੱਥੇ ਆਏ ਸੀ ਭੋਗ ਤੇ, ਤੇ ਉਹ ਕਹਿੰਦੇ ਵੀ ਉਹ ਦੀਵਾਨ ਕਰਾ ਰਹੇ ਆ, ਉਹਨਾਂ ਦੇ ਵਿੱਚ ਭਾਈ ਸੇਵਾ ਲਾਉਣੀ ਆ, ਕਹਿੰਦੇ ਸਿੰਘਾ ਤੈਨੂੰ ਉਡੀਕੀ ਜਾਂਦੇ ਸੀ। ਤੇ ਅੱਗੇ ਜਿਵੇਂ ਜਿਵੇਂ ਦੀਵਾਨਾਂ ਦੀ ਅਪਡੇਟ ਮਿਲੂਗੀ ਆਪਾਂ ਨੂੰ, 18 ਤਰੀਕ ਦੇ ਆ ਬਾਬਾ ਜੋਨੀ ਦੇ ਦੀਵਾਨ, ਉਹਨਾਂ ਭਾਈ ਤੁਹਾਡੇ ਨਾਲ ਕਰਾਂਗੇ ਸਾਂਝੀ, ਨਾਲੇ ਬਾਬਾ ਜੀ ਹੋਰਾਂ ਦੀ ਗੱਲਬਾਤ ਵੀ ਕਰਾਵਾਂਗੇ ਸਾਂਝੀ। ਤੇ ਪਹਿਲਾਂ ਇਹਨਾਂ ਦਾ ਪੇਟ ਪੂਜਾ ਕਰਵਾ ਦਈਏ ਕਰਾਂ ਜੀ। ਉਹ ਮੈਂ ਤਾਂ ਹੀ ਨਹੀਂ ਵੀਡੀਓ ਵਗੈਰਾ ਬਣਾਈ, ਮੈਂ ਕਿਹਾ ਕਰਾਂ ਜੇ ਅੱਜ ਨਹੀਂ ਕੱਲ੍ਹ ਤੋਂ ਜਿਹੜਾ ਹੈਗਾ ਬਾਬੇ ਵਰਗਿਆਂ ਨੂੰ ਦਿਖਾਉਣ ਦੀ, ਅੱਜ ਮੈਂ ਕਿਹਾ ਕਰਾਂ ਜੇ ਖੇਤ ਉਹਨੇ ਦਿਖਾ ਦਈਏ। ਬਾਬੇ ਤਾਂ ਕਹਿੰਦੇ ਸੀ, ਕਹਿੰਦੇ ਸਿੰਘਾ ਪਾਈ ਰੱਖੀ ਵੀਡੀਓ। ਓਏ ਕੀ ਚਾਹੀਦਾ? ਲਓ ਫਿਰ ਛਕ ਲਓ, ਛਕ ਲਓ, ਛਕ ਲਓ, ਛਕ ਲਓ। ਇੱਧਰਲੇ ਪਾਸੇ ਗੁਆਂਢੀਆਂ ਨਰਮਾ ਵੀ ਚੰਗਾ ਖੜਾ ਤੇ ਛਟੀਆਂ ਆਪਣੇ ਸਿੱਕਰੀਆਂ ਤੋਂ ਪਤਾ ਲੱਗਦਾ ਭਾਈ ਇਹਨਾਂ ਨੇ ਚੁਗ ਲਿਆ। ਇੱਕ ਵਾਰੀ ਚੁਗਿਆ ਕਿ ਦੋ ਵਾਰੀ, ਇਹ ਹੁਣ ਇਹਨਾਂ ਨੂੰ ਪਤਾ, ਇਹ ਪਹਿਲੀ ਚੁਣੀ ਤੇ ਚੁਗਿਆ ਹੋਣਾ ਅਜੇ ਮੇਰੇ ਹਿਸਾਬ ਨਾਲ। ਤੇ ਇੱਧਰਲੇ ਪਾਸੇ ਝੋਨਾ ਆਪਣਾ ਹਜੇ ਤਾਂ ਹਰਾ ਹੈਗਾ। ਇਹਦੇ ਪਰਲੇ ਪਾਸੇ ਜਿਹੜੇ ਹੈਗੇ ਆ 2 ਕੁ ਕਿੱਲੇ ਆਏ ਪਏ ਆ, 3 ਕੁ ਕਿੱਲੇ ਆ। ਤੇ ਉਧਰਲੇ ਪਾਸੇ ਮਸ਼ੀਨ ਟਪਾਉਣ ਨੂੰ ਕਿਸੇ ਪਾਸੇ ਜਗ੍ਹਾ ਹੈ ਨਹੀਂ, ਉਹ ਪਹਿਲਾਂ ਆ ਗਿਆ। ਤੇ ਦੇਖਦੇ ਆ ਕਿਵੇਂ ਹਿਸਾਬ ਕਿਤਾਬ ਕਰਨਾ, ਜੇ ਕਿਸੇ ਪਾਸੇ ਲਾਂਘਾ ਬਣ ਗਿਆ ਤਾਂ ਵੱਢ ਲਾਂਗੇ, ਨਹੀਂ ਫਿਰ ਰੁਕਣਾ ਹੀ ਪੈਣਾ ਕੋਈ 1-2 ਦਿਨ 3 ਦਿਨ ਹੋਰ। ਤੇ ਇੱਥੋਂ ਤੱਕ ਜਿਹੜਾ ਹੈਗਾ ਭਾਈ ਆਪਣਾ ਹੀ ਹੈ, ਇੱਦੂ ਗਾਹਾਂ ਗਵਾਂਢੀਆਂ ਦਾ ਚੱਲ ਪਿਆ। ਹੁਣ ਚੱਲਦੇ ਆ ਘਰੇ, ਘਰੇ ਆ ਕੇ ਦੇਣੇ ਆ ਕੀ ਹਿਸਾਬ ਕਿਤਾਬ ਹੈ ਤੇ ਕੀ ਕੁਛ ਕਰ ਗਏ ਤੇ ਕਿਵੇਂ ਕੁਛ ਹੈ। ਆ ਗਏ ਬਈ ਮਿੱਤਰੋ ਘਰੇ ਤੇ ਪਰਨਾ ਲਾਤਾ ਤੇ ਭਾਈ ਆਹ ਲੈ ਲਿਆ ਕਰਾਂ ਸਿਰ ਤੇ। ਤੇ ਹੁਣ ਸਮਾਨ ਸੱਲਾ ਲਾਹ ਲਈਏ ਕਰਾਂ ਸਾਈਕਲ ਤੋਂ, ਸਾਈਕਲ ਨੂੰ ਵਿਚਾਰੇ ਨੂੰ ਹੌਲਾ ਕਰ ਗਏ। ਆ ਮੰਜੇ ਤੇ ਰੱਖ ਲਈਏ ਇੱਥੇ ਕਰਾਂ।
ਹਾਂ ਬੇਟਾ, ਇੱਥੇ ਰੱਖ ਲਾ ਤੂੰ।
ਹੈਂ?
ਕਿਤੇ ਧਰ ਲਾ ਪੁੱਤ ਇੱਥੇ।
ਆ ਇੱਥੇ ਕਰਾਂ ਮੰਜੇ ਤੇ ਰੱਖ ਲਵਾਂ, ਦੂਆ ਚੱਕ ਕੇ ਅੰਦਰ ਰੱਖ ਦੂੰ।
ਹਾਂ।
ਲਓ ਜੀ, ਸਜਾ ਲਈ ਅੱਜ ਵੱਡੀ ਦਸਤਾਰ ਤੇ ਪਾ ਲਈ ਜੀਨ ਦੀ ਪੈਂਟ। ਤੇ ਆਹ ਜੋੜੇ ਜਿਹੜੇ ਆਪਾਂ ਮੰਗਾਏ ਸੀਗੇ, ਉੱਥੇ ਤਾਂ ਨਹੀਂ ਨਾਲ ਲੈ ਕੇ ਗਏ, ਤੇ ਅੱਜ ਭਾਈ ਇਹ ਵੀ ਪਾ ਲਏ ਆ। ਤੇ ਆਪਾਂ ਹੁਣ ਚੱਲੇ ਆ ਰਿਸ਼ਤੇਦਾਰੀ 'ਚ ਜੀ। ਰਿਸ਼ਤੇਦਾਰੀ 'ਚ ਕਿੱਥੇ ਗਏ ਸੀ ਜੀ ਆਪਾਂ? ਆਪਾਂ ਗਏ ਸੀ ਜੀ, ਮੈਂ ਗਿਆ ਸੀ ਆਪਦੇ ਸਹੁਰੀਂ। ਮੈਂ ਬੇਅੰਤ ਨੂੰ ਲੈਣ ਗਿਆ ਸੀ, ਇਹ ਆਪਣੇ ਪਿੰਡ ਗਏ ਹੋਏ ਸੀ ਮਿਲਣ ਵਾਸਤੇ। ਤੇ ਬਾਕੀ ਦੀ ਗੱਲਬਾਤ ਜਿਹੜੀ ਹੈਗੀ ਆ ਭਾਈ ਘਰੇ ਆ ਕੇ ਕਰਦੇ ਆ। ਤੇ ਜਾਣ ਲੱਗੇ ਨੇ ਵੀ ਦੱਸਦਾ ਦੱਸਦਾ ਜੇ ਫਿਰ ਮੈਂ ਕਿਹਾ ਕਵੇਲਾ ਜਿਹਾ ਹੋ ਜਾਣਾ ਤੇ ਕਵੇਲਾ ਆਹ ਦੇਖ ਲਓ ਲਗਭਗ ਭਾਈ ਹੋ ਹੀ ਗਿਆ, ਇੰਨਾ ਕਵੇਲਾ ਹੋ ਗਿਆ। ਤੇ ਬਾਕੀ ਦੀ ਗੱਲਬਾਤ ਚਲੋ ਘਰੇ ਆ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ।